ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਕਿਸਾਨ ਵੀਰ ਠੀਕ ਠਾਕ ਹੋਵੋਗੇ। ਜੇਕਰ ਚੈਨਲ ਤੇ ਨਵੇਂ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਲੱਗੇ ਘੰਟੀ ਦਾ ਬਟਨ ਦਬਾਓ ਤਾਂ ਕਿ ਜਿਹੜੇ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਕਿਸਾਨ ਵੀਰੋ, ਜਿਵੇਂ ਜਿਵੇਂ ਪੰਜਾਬ ਦੇ ਵਿੱਚ ਕਣਕ ਦੀ ਵਾਢੀ ਸਟਾਰਟ ਹੋਈ, ਉਵੇਂ ਜਿਹੜੀ ਝਾੜ ਦੇ ਰੁਝਾਨ ਆਪਣੇ ਸਾਹਮਣੇ ਆਉਣੇ ਸਟਾਰਟ ਹੋ ਗਏ ਹਨ। ਜਿਵੇਂ ਅਕਤੂਬਰ ਦੀਆਂ ਕਣਕਾਂ ਦੇ ਝਾੜ ਆਪਾਂ ਤੁਹਾਨੂੰ ਪਹਿਲਾਂ ਦੱਸੇ ਸੀ, ਉਸੇ ਤਰ੍ਹਾਂ ਹੁਣ ਮਿਕਸ ਕਣਕਾਂ ਦੀ ਜਿਹੜੀ ਕਟਿੰਗ ਆ, ਉਹ ਹਾਰਵੈਸਟਿੰਗ ਆ, ਉਹ ਸਟਾਰਟ ਹੋ ਗਈ ਆ। ਅੱਜ ਆਪਾਂ ਗੱਲ ਕਰਦੇ ਹਾਂ ਕਿ ਪੀ pbw ਅੱਠ ਸੌ ਛੱਬੀ ਕਣਕ ਇਸ ਦਾ ਝਾੜ ਕਿਵੇਂ ਰਿਹਾ ਅਤੇ ਜਿਹੜੀਆਂ ਅਕਤੂਬਰ ਦੇ ਮੁਕਾਬਲੇ ਜਿਹੜੀਆਂ ਨਵੰਬਰ ਦੀਆਂ ਕਣਕਾਂ ਨੇ, ਉਹ ਉਸ ਅੱਠ ਸੌ ਛੱਬੀ ਕਣਕ ਜਿਹੜੀ ਝਾੜ ਉਹ ਜ਼ਿਆਦਾ ਦੇ ਰਹੀ ਹੈਗੀ। ਖਾਸ ਕਰਕੇ ਉਹ ਕਣਕਾਂ ਜਿਹੜੀਆਂ ਘੱਟ ਗੜੇਮਾਰੀ ਅਤੇ ਮੌਸਮ ਤੋਂ ਪ੍ਰਭਾਵਿਤ ਹੋਈਆਂ ਨੇਗੀਆਂ। ਜਿਵੇਂ ਅਕਤੂਬਰ ਦੀਆਂ ਕਣਕਾਂ ਦਾ ਝਾੜ ਥੋੜ੍ਹਾ ਘੱਟ ਸੀਗਾ, ਪਰ ਜਿਹੜੇ ਨਵੰਬਰ ਦੀਆਂ, ਖਾਸ ਕਰਕੇ ਪੰਜ ਨਵੰਬਰ ਦੀਆਂ ਕਣਕਾਂ ਦੀ ਜਿਹੜੀ ਕਟਾਈ ਆ ਹੁਣ ਸਟਾਰਟ ਹੋ ਚੁੱਕੀ ਆ। ਲਗਭਗ ਜਿਹੜੀ ਇੱਕ ਦੋ ਦਿਨਾਂ ਦੇ ਵਿੱਚ ਜਿਹੜੀ ਵਾਢੀ ਆ ਉਹ ਪੀਕ 'ਤੇ ਆ ਜਾਵੇਗੀ, ਜ਼ੋਰਾਂ 'ਤੇ ਵਾਢੀ ਆ ਜਾਵੇਗੀ ਅਤੇ ਜਿਹੜੇ ਝਾੜ ਆ ਉਹ ਆਪਾਂ ਨੂੰ ਜਿਹੜੇ ਸਾਹਮਣੇ ਆ ਜਾਣਗੇ। ਫਿਰ ਵੀ ਜਿਹੜੇ ਕਿਸਾਨਾਂ ਨੇ ਆਪਾਂ ਨੂੰ ਜਿਹੜਾ ਝਾੜ ਦੱਸਿਆ pbw ਅੱਠ ਸੌ ਛੱਬੀ ਦੇ ਕਿਸਾਨ ਵੀਰਾਂ ਨੇ ਪਟਿਆਲਾ ਸਾਈਡ, ਜਗਰਾਵਾਂ ਸਾਈਡ ਅਤੇ ਮਾਨਸਾ ਸਾਈਡ, ਜਿਹੜੇ ਪਟਿਆਲਾ ਸਾਈਡ ਵੀਰ ਨੇ, ਵੀਰ ਹਰਦੀਪ ਸਿੰਘ ਪਟਿਆਲਾ ਸਾਈਡ, ਇਸ ਦਾ ਝਾੜ ਆ ਜਿਹੜਾ ਲਗਭਗ ਅੱਠ ਸੌ ਛੱਬੀ ਦਾ ਪੈਂਹਠ ਤੋਂ ਜਿਹੜਾ ਸੱਤਰ ਮਣ ਜਿਹੜਾ ਝਾੜ ਆ ਵੀਰ ਨੇ ਨੋਟ ਕੀਤਾ ਕਿ ਡਾਕਰ ਜ਼ਮੀਨ ਦੇ ਵਿੱਚ ਬਹੁਤ ਸੋਹਣਾ ਇਸ ਦਾ ਪਰਫੋਰਮੈਂਸ ਸੀ। ਅਤੇ ਦੂਸਰਾ ਜਿਹੜਾ ਜਗਰਾਵਾਂ ਸਾਈਡ ਵੀਰ ਨੇ, ਉਸਨੇ ਅਠਵੰਜਾ ਤੋਂ ਲੈ ਕੇ ਬਾਹਠ ਮਣ ਜਿਹੜਾ ਝਾੜ ਇਸ ਦਾ ਨੋਟ ਕਰਿਆ ਹੈ। ਹਾਲਾਂਕਿ ਕੁਝ ਇਲਾਕਿਆਂ ਦੇ ਵਿੱਚ ਝਾੜ ਘਟਣ ਦੀ ਦੀ ਜਿਹੜੀ ਕਾਰਨ ਸੀ ਸਭ ਤੋਂ ਵੱਡਾ ਕਿ ਜਿਹੜੇ ਮੀਂਹ ਹਨੇਰੀ ਜਿਹੜੇ ਗੜੇ ਆਏ ਸੀ, ਗੜਿਆਂ ਦੀ ਮਾਰ ਦੇ ਜਿਹੜੇ ਫਸਲਾਂ ਖਰਾਬ ਹੋ ਗਈਆਂ ਸਨ, ਉਹ ਵੀ ਰਿਹਾ। ਅਤੇ ਦੂਸਰਾ ਜਿਹੜਾ ਬੀਜ ਆ, ਓਰੀਜਨਲ ਬੀਜ ਨਹੀਂ ਮਿਲਿਆ, ਜਿਹੜੀ ਕਣਕ ਨੂੰ ਪੀਲੀ ਕੁੰਗੀ ਆ ਗਈ ਸੀ, ਕਿਉਂਕਿ pbw ਅੱਠ ਸੌ ਛੱਬੀ ਕਣਕ ਨਵੀਂ ਕਣਕ ਦਾ ਬੀਜ ਹੈ, ਇਸ ਦੇ ਵਿੱਚ ਜਿਹੜੀ ਪੀਲੀ ਕੁੰਗੀ ਅਤੇ ਭੂਰੀ ਕੁੰਗੀ ਅਜਿਹੀ ਸਮੱਸਿਆ ਨਹੀਂ ਆਉਂਦੀ। ਖਾਸ ਕਰਕੇ ਜਿਹੜੀਆਂ ਨਵੀਆਂ ਵਰਾਇਟੀਆਂ ਨੇ, ਇਹਨਾਂ ਦੇ ਵਿੱਚ ਅਜਿਹੀ ਦਿੱਕਤ ਨਹੀਂ ਆਉਂਦੀ, ਅਜਿਹੇ ਰੋਗਾਂ ਦਾ ਜਿਹੜਾ ਟਾਕਰਾ ਕਰਨ ਦੀ ਸਮਰੱਥਾ ਰੱਖਦੀਆਂ ਹਨ। ਜਿਹੜੇ ਮਾਨਸਾ ਸ਼ਹਿਰ ਵੀਰ ਨੇ ਬਿਜਾਈ ਕਰੀ ਸੀ ਕਣਕ ਦੀ, ਉਸ ਦਾ ਜਿਹੜਾ ਝਾੜ ਆ ਪੰਜਾਹ ਤੋਂ ਜਿਹੜਾ ਅਠਵੰਜਾ ਮਣ ਦੇ ਲਾਗੇ ਤੱਕ ਜਿਹੜਾ ਝਾੜ ਆਇਆ ਗਾ। ਅੱਗੇ ਜਿਹੜੀ ਕਣਕਾਂ ਦੀ ਕਟਾਈ ਹੋਣੀ ਆ, ਉਹ ਜਿਹੜੇ ਝਾੜ ਦੇ ਵਿੱਚ ਵਧੀਆ ਹੀ ਰਹਿਣੀ, ਕਿਉਂਕਿ ਜਿਹੜਾ ਮੌਸਮ ਆ ਜਿਹੜੀਆਂ ਉਹ ਕਣਕਾਂ ਦੇ ਅਨੁਕੂਲ ਰਿਹਾ ਹੈਗਾ ਅਕਤੂਬਰ ਦੇ ਮੁਕਾਬਲੇ। ਜਿਹੜੀਆਂ ਕਣਕਾਂ ਦੇ ਝਾੜ ਵਧੀਆ ਨੇ, ਤੁਹਾਡੇ ਖੇਤ ਤੁਹਾਡੇ ਲਾਗੇ ਤਾਗੇ ਜਿਹੜੇ ਵੀਰ ਭਰਾ ਦੇ ਕੋਲ ਜਿਹੜੀ ਅੱਠ ਸੌ ਛੱਬੀ ਕਣਕ ਦਾ ਬੀਜ ਹੈ ਜਾਂ ਕੋਈ ਹੋਰ ਨਵੀਂ ਕਣਕ ਦਾ ਵਰਾਇਟੀ ਦਾ ਬੀਜ ਹੈ, ਤੁਸੀਂ ਦੇਖੀ ਕਣਕ ਆ, ਉਸ ਦਾ ਬੀਜ ਰੱਖਿਓ, ਕਿਉਂਕਿ ਬਾਜ਼ਾਰ ਦੇ ਵਿੱਚ ਭੱਜਣ ਦੇ ਨਾਲੋਂ ਜਿਹੜਾ ਤੁਸੀਂ ਬੀਜ ਜਿਹੜਾ ਆਪਣੇ ਜਾਣਕਾਰ ਵੀਰ ਤੋਂ ਲੈ ਲਵੋ ਤਾਂ ਬਹੁਤ ਵਧੀਆ ਹੈ ਅਤੇ ਜਿਹੜਾ ਤੁਹਾਡਾ ਝਾੜ ਦੀ ਵੀ ਤੁਹਾਨੂੰ ਤਸੱਲੀ ਰਹੇਗੀ, ਕਿਉਂਕਿ ਤੁਸੀਂ ਅੱਖੀਂ ਦੇਖੀ ਜਿਹੜੀ ਕਣਕ ਆ ਉਹ ਪਰਫੋਰਮੈਂਸ ਕਰੀ ਹੈ ਜਿਹੜੀ ਕਣਕ ਨੇ, ਉਸ ਦਾ ਹੀ ਬੀਜ ਰੱਖਿਓ ਕਿ ਬਾਅਦ ਵਿੱਚ ਭੱਜ ਦੌੜ ਦੇ ਨਾਲੋਂ ਇਸ ਵਾਰ ਹੀ ਬੀਜ ਰੱਖ ਲੈਣਾ, ਜੇ ਥੋੜ੍ਹਾ ਰੱਖ ਲੈਣਾ, ਥੋੜ੍ਹੇ ਰਕਬੇ ਦੇ ਵਿੱਚ ਇਹਦਾ ਟਰਾਇਲ ਕਰ ਲੈਣਾ। ਬਾਕੀ ਜਿਹੜੀਆਂ ਅੱਗੇ ਕਿਸਮਾਂ ਨੇਗੀਆਂ, ਡੀ ਬੀ ਡਬਲਯੂ ਤਿੰਨ ਸੌ ਇਕਹੱਤਰ ਹੋਈ, ਤਿੰਨ ਸੌ ਬਹੱਤਰ ਹੋਈ, ਤਿੰਨ ਸੌ ਸੱਤਰ, ਇਹ ਕਣਕਾਂ ਵੀ ਬਹੁਤ ਸੋਹਣੀਆਂ ਖੜ੍ਹੀਆਂ ਨੇ। ਖਾਸ ਕਰਕੇ ਜਿਹੜੇ ਆਪਾਂ ਘਰੇ ਰੱਖਣ ਦੇ ਲਈ ਕਣਕਾਂ, ਜੇਕਰ ਕਿਸੇ ਵੀਰ ਨੇ ਬੀਜਿਆ, ਚਾਹੇ ਝਾੜ ਥੋੜ੍ਹਾ ਘੱਟ ਵੀ ਆ ਜਾਵੇ, ਤਾਂ ਘਰੇ ਇਹਨਾਂ ਕਣਕਾਂ ਨੂੰ ਜ਼ਰੂਰ ਰੱਖੋ, ਕਿਉਂਕਿ ਇਹਨਾਂ ਦੇ ਵਿੱਚ ਜ਼ਿੰਕ, ਲੋਹਾ ਅਤੇ ਪ੍ਰੋਟੀਨ ਦੀ ਮਾਤਰਾ ਬਹੁਤ ਜ਼ਿਆਦਾ ਹੈਗੀ। ਸੋ ਇਹਨਾਂ ਗੱਲਾਂ ਦੇ ਉੱਤੇ ਜ਼ਰੂਰ ਧਿਆਨ ਦਿਓ ਜੀ। ਵੀ ਤੁਸੀਂ ਰੱਖਣਾ ਹੈ, ਜਿਹੜਾ ਘਰ ਦਾ ਹੀ ਬੀਜ ਰੱਖਣਾ ਜਾਂ ਕਿਸੇ ਜਾਣਕਾਰ ਵੀ ਬੰਦੇ ਤੋਂ ਹੀ ਲੈਣਾ, ਕਿਉਂਕਿ pbw ਅੱਠ ਸੌ ਛੱਬੀ ਦੀ ਤਰ੍ਹਾਂ ਅਗਲੀ ਵਾਰ ਕਿਸੇ ਹੋਰ ਵਰਾਇਟੀ ਮਗਰ ਦੌੜਨ ਦੇ ਨਾਲੋਂ ਜਿਹੜਾ ਤੁਸੀਂ ਜਿਹੜਾ ਹੁਣ ਬੀਜ ਰੱਖ ਲਵੋ ਕਿਸੇ ਵੀਰ ਤੋਂ ਲੈ ਕੇ। ਅਤੇ ਨਾਲ ਜੇਕਰ ਤੁਸੀਂ ਨਵੀਆਂ ਵਰਾਇਟੀਆਂ ਦਾ ਟਰਾਇਲ ਕਰਨਾ ਹੁੰਦਾ ਤਾਂ ਕਿਰਪਾ ਕਰਕੇ ਥੋੜ੍ਹੇ ਵਾਹਣ ਦੇ ਵਿੱਚ, ਥੋੜ੍ਹੀ ਜ਼ਮੀਨ ਦੇ ਵਿੱਚ ਟਰਾਇਲ ਕਰਿਆ ਕਰੋ, ਜ਼ਿਆਦਾ ਟਰਾਇਲ ਨਾ ਕਰਿਆ ਕਰੋ, ਕਿਉਂਕਿ ਇੱਕ ਵਾਰ ਉਸਦਾ ਆਪਾਂ ਨੂੰ ਝਾੜ ਦਾ ਵੀ ਪਤਾ ਲੱਗ ਜਾਵੇ ਅਤੇ ਆਪਣੀ ਜਿਹੜੀ ਕਿਸਮ ਹੈਗੀ ਉਹ ਆਪਣੇ ਜ਼ਮੀਨ ਦੇ ਪ੍ਰਤੀ ਕਿੰਨੀ ਕੁ ਜਿਹੜੀ ਅਨੁਕੂਲ ਹੈਗੀ, ਉਹ ਆਪਾਂ ਉਸ ਹਿਸਾਬ ਦੇ ਨਾਲ ਉਸਦੀ ਬਿਜਾਈ ਕਰ ਸਕਦੇ ਹੈਗੇ। ਧੰਨਵਾਦ ਜੀ, ਮਿਹਰਬਾਨੀ।